ਇੱਕ ਨਾ ਬਹੁਤ ਵੱਡੀ ਤਰਾਸਦੀ ਆ ਆਪਣੇ ਅੱਜ ਦੇ ਸਮੇਂ ਦੇ ਵਿੱਚ, ਉਹ ਇਹ ਆ ਵੀ ਅੱਗੇ ਆਪਣੀ ਫੈਮਿਲੀਜ਼ ਹੁੰਦੀ ਸੀਗੀ ਜੁਆਇੰਟ। ਜਦੋਂ ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ ਤਾਂ ਉਸ ਵਕਤ ਅੰਬ ਦੀ ਕੀ ਕੀਮਤ ਆ, ਅਮਰੂਦ ਦੀ ਕੀ ਕੀਮਤ ਆ, ਚੁਕੰਦਰ ਦੀ ਕੀ ਕੀਮਤ ਆ, ਨਿੰਮ ਦੀ ਕੀ ਕੀਮਤ ਆ ਤੇ ਕਰੇਲੇ ਦੀ ਕੀ ਕੀਮਤ ਆ, ਇਹ ਸਾਨੂੰ ਸਾਡੇ ਆਪ ਦੀ ਦੱਸ ਦਿੰਦੇ ਸੀ। ਪਰ ਅੱਜ ਤਰਾਸਦੀ ਇਹ ਆ ਵੀ ਸਾਨੂੰ ਇਸ ਤਰ੍ਹਾਂ ਦੀ ਕੰਟੈਂਟ ਇਹਨੂੰ ਕਹਿ ਦਿੰਦੇ ਆ, ਇਹਨੂੰ ਵੀਡੀਓਗ੍ਰਾਫੀ ਕਹਿ ਦਿੰਦੇ ਆ, ਇਨਫਲੂਐਂਸਰਸ ਕਹਿ ਦਿੰਦੇ ਆ, ਉਹ ਲੋਕ ਆ ਕੇ ਅੱਜ ਸਾਨੂੰ ਦੱਸ ਰਹੇ ਨੇ ਕਿਉਂ ਸਾਡੇ ਪਰਿਵਾਰ ਛੋਟੇ ਹੋ ਗਏ। ਸਭ ਤੋਂ ਵੱਡੀ ਸਾਡੇ ਚਪੇੜ ਅੱਜ ਦੇ ਸਮੇਂ 'ਚ ਇਹੀ ਆ ਵੀ ਸਾਡੇ ਮਾਪੇ ਤੋਂ ਅਸੀਂ ਦੂਰ ਹੋ ਗਏ ਔਰ ਅਸੀਂ ਆਪਦੇ ਆਪ ਨੂੰ ਸਭ ਤੋਂ ਸਿਆਣੇ ਸਮਝਦੇ ਹਾਂ। ਜਿਨ੍ਹਾਂ ਘਰਾਂ ਦੇ ਵਿੱਚ ਅਗਰ ਮਾਪੇ ਅੱਜ ਤੁਸੀਂ ਰਿਸਪੈਕਟ ਨਾਲ ਰੱਖਦੇ ਹੋ, ਸਹੀ ਸਲਾਮਤ ਰੱਖਦੇ ਹੋ, ਔਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਤੁਸੀਂ ਮਾਪੇ ਨੂੰ ਨਹੀਂ ਰੱਖਿਆ, ਮਾਪੇ ਨੇ ਤੁਹਾਨੂੰ ਰੱਖਿਆ, ਤਾਂ ਤੁਹਾਨੂੰ ਸਾਰੀ ਉਮਰ ਬਿਮਾਰੀਆਂ ਇਹ ਸਾਰੀ ਚੀਜ਼ਾਂ ਤੋਂ ਦੂਰ ਰਹੋ, ਕਿਉਂਕਿ ਮਾਂ ਦੀ ਦੁਆ ਤੇ ਬਾਪੂ ਦਾ ਜਿਹੜਾ ਆਸ਼ੀਰਵਾਦ ਆ ਉਹਦੇ 'ਚ ਬਹੁਤ ਜ਼ਿਆਦਾ ਬਲ ਆ। ਤੁਸੀਂ ਦੇਖੋ, ਤੁਸੀਂ ਅਕਸਰ ਸੁਣਿਆ ਹੋਊਗਾ ਵੀ ਅਸੀਂ ਅੰਬ ਖਾਦਾ ਹੀ ਸਾਡੇ ਧੱਫੜ ਹੋ ਗਏ, ਅਸੀਂ ਅੰਬ ਖਾਦਾ ਸਾਡੇ ਪਾਕ ਪੈ ਗਈ, ਅਸੀਂ ਅੰਬ ਖਾਦਾ ਸਾਡੇ ਫਿੰਸੀ ਫੋੜੇ ਦਾਗ ਜਾਂ ਇੱਕ ਚਪਾਕੀ ਨਾਮ ਦੀ ਬਿਮਾਰੀ ਹੁੰਦੀ ਆ ਜਿਹਦੇ 'ਚ ਖਾਜ ਬਹੁਤ ਹੁੰਦੀ ਆ, ਉਹ ਹੋ ਗਈ। ਜਿਹੜਾ ਅੰਬ ਆ ਇਹ ਗਰਮੀ ਗਰਮੀ ਕਿਉਂ ਆਉਂਦਾ ਜੀ? ਜੇ ਇਹ ਚਪਾਕੀਆਂ ਕਰਦਾ, ਫੋੜੇ ਕਰਦਾ, ਫਿੰਸੀਆਂ ਕਰਦਾ, ਪਸ ਭਰਦਾ, ਪਾਕਾ ਲੈ ਕੇ ਆਉਂਦਾ, ਤਾਂ ਇਹ ਗਰਮੀ ਗਰਮੀ ਹੀ ਕਿਉਂ ਆਉਂਦਾ? ਗਰਮੀ ਗਰਮੀ ਇਹ ਤਾਂ ਆਉਂਦਾ ਜਦੋਂ ਬਾਹਰਲੇ ਮੌਸਮ ਦੇ ਵਿੱਚ ਗਰਮੀ ਆ ਤਾਂ ਆਪਣਾ ਸਰੀਰ ਆਪਦੇ ਆਪ ਨੂੰ ਨਾਰਮਲ ਟੈਂਪਰੇਚਰ ਰੱਖਣ ਤੇ ਜ਼ੋਰ ਲਾਉਂਦਾ। ਤੁਹਾਡਾ ਟੈਂਪਰੇਚਰ ਅੰਦਰੋਂ ਇਨਕਰੀਜ਼ ਰਹਿੰਦਾ, ਕਿਉਂ? ਕਿਉਂਕਿ ਉਹਨੇ ਅੰਦਰ ਹੀਟ ਰੱਖਣੀ ਹੈ, ਕਿਉਂਕਿ ਬਾਹਰ ਠੰਡ ਆ। ਹੁਣ ਇੱਥੇ ਬਾਹਰ ਹੀ 50 ਡਿਗਰੀ ਨੂੰ ਟੱਚ ਹੋ ਰਿਹਾ ਵਾ, ਤਾਂ ਤੁਹਾਡਾ ਸਰੀਰ ਉਹਨੂੰ ਕੰਟਰੋਲ ਕਰਨ ਵਾਸਤੇ ਆਪਦੇ ਆਪ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਉਹਨੂੰ ਕੰਟਰੋਲ ਰੱਖਦਾ। ਤਾਂ ਹੀ ਕਰਕੇ ਤੁਸੀਂ ਦੇਖਿਆ ਹੋਊਗਾ ਜਦੋਂ ਗਰਮੀ ਹੁੰਦੀ ਆ ਉਦੋਂ ਫਿਰ ਵੀ ਭੁੱਖ ਲੱਗਦੀ ਹੈ। ਸਰਦੀ 'ਚ ਤੁਸੀਂ ਦੇਖੋ ਪਨੀਰ, ਭੁਰਜੀ, ਆਪਣਾ ਛੋਲੇ ਹੋ ਗਏ, ਦਾਲਾਂ ਹੋ ਗਈਆਂ, ਫਿਰ ਉਦੋਂ ਬਾਅਦ ਜਿਹੜੇ ਮਗਜ ਹੋ ਗਏ, ਬਦਾਮ ਹੋ ਗਿਆ, ਇਹ ਸਾਰਾ ਕੁਝ ਆਪਾਂ ਸਿਆਲਾਂ 'ਚ ਵੱਧ ਖਾਂਦੇ ਹਾਂ। ਜਿਹੜੀ ਆ ਜਾਂਦਾ ਮੌਸਮ, ਜਿਹੜਾ ਬਾਰਿਸ਼ਾਂ ਵਾਲਾ ਮੌਸਮ ਆ, ਉਸੇ ਵੇਲੇ ਅੰਬ ਆਉਂਦੇ ਆ। ਤੁਸੀਂ ਦੇਖੋ ਕੁਦਰਤ ਦਾ ਕਿੱਡਾ ਜ਼ਬਰਦਸਤ ਸਿਗਨਲ ਆ ਵੀ ਬਾਰਿਸ਼ਾਂ ਆ ਗਈਆਂ ਤੇ ਅੰਬ ਮਾਰਕੀਟ 'ਚ ਅਵੇਲੇਬਲ ਹੈ। ਸਭ ਤੋਂ ਵੱਡਾ ਨੁਕਸ ਸਾਡੇ ਵਿੱਚ ਕੀ ਆ, ਅਸੀਂ ਜਦੋਂ ਅੰਬ ਲੈਣ ਜਾਂਦੇ ਹਾਂ, ਅਗਲੇ ਨੂੰ ਪਹਿਲੇ ਪੁੱਛ ਰਹੇ ਨੇ ਮਿੱਠੇ ਆ ਨਾ। ਜਦੋਂ ਤੁਸੀਂ ਅਗਲੇ ਨੂੰ ਕਹਤਾ ਵੀ ਮਿੱਠੇ ਆ ਕਿ ਨਹੀਂ ਮਿੱਠੇ, ਤਾਂ ਅਗਲਾ ਇਸ ਗੱਲ ਦਾ ਜਵਾਬ ਰੈਡੀ ਰੱਖੀ ਬੈਠਾ, ਕਾਟ ਕੇ ਦਿਖਾਓ। ਤੁਸੀਂ ਦੇਖੋ ਅਗਲੇ ਨੂੰ ਇੰਨਾ ਕੌਨਫੀਡੈਂਸ ਕਿਵੇਂ ਵੀ ਉਹਦੇ ਅੰਬ ਮਿੱਠੇ ਆ ਕਿ ਖੱਟੇ। ਅਗਲਾ ਕਹਿੰਦਾ ਕੱਟ ਕੇ ਦਿਖਾਵਾਂ, ਖਵਾਵਾਂ ਤੁਹਾਨੂੰ। ਜਦੋਂ ਉਹਨੇ ਕੱਟ ਕੇ ਤੁਹਾਨੂੰ ਇੱਕ ਬਾਈਟ ਦਿੱਤੀ, ਤੁਸੀਂ ਕਿਹਾ ਓਏ ਹੋਏ ਹੋਏ ਬੜਾ ਮਿੱਠਾ ਜੀ। ਇਹ ਫਿਰ ਤੁਸੀਂ ਇੱਕ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਬਹੁਤਾ ਕੌੜਾ ਬੋਲੇ ਨਾ ਉਹਨੂੰ ਨੇੜੇ ਰੱਖੋ। ਤੇ ਆਪਣੇ ਲੋਕ ਅੱਜ ਦੇ ਸਮੇਂ 'ਚ ਕਲੇਸ਼ ਤੋਂ ਭੱਜਦੇ ਆ। ਲੋਕ ਕਹਿੰਦੇ ਕਲੇਸ਼ ਨਾ ਹੋਵੇ, ਆਪਦਿਆਂ ਤੋਂ ਦੂਰ ਹੋ ਜਾਓ, ਆਪਦਿਆਂ ਦੇ ਨਾਲ ਮਤਭੇਦ ਨਾ ਰਹਿਣ, ਜਿਹੜੇ ਮਤਭੇਦ ਨੇ ਉਹ ਕਲੀਅਰ ਨਾ ਹੋਣ, ਦੂਰ ਹੋ ਜਾਓ, ਇਹ ਹੱਲ ਆ। ਫਰੂਕੀ, ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ ਨਾ ਇਹਦੇ ਵਿੱਚ ਅਸੀਂ ਆਪ ਇਸ ਚੀਜ਼ ਨੂੰ ਹੈਰਾਨ ਮੰਨਦੇ ਹਾਂ ਔਰ ਅਸੀਂ ਇਹਨੂੰ ਜੇ ਆਪਾਂ ਸਮਝਦਾਰੀ ਨਾਲ ਸਮਝੀਏ ਤਾਂ ਮੈਂ ਤੁਹਾਨੂੰ ਇੱਕ ਬੜੀ ਸਪਸ਼ਟ ਜਿਹੀ ਗੱਲ ਕਹਿਣਾ ਵੀ ਅਸੀਂ ਕੋਈ ਅਫਗਾਨਿਸਤਾਨ ਤੋਂ ਜੜੀ ਬੂਟੀ ਦਾ ਜਹਾਜ਼ ਤੇ ਜਾ ਕੇ ਤੋੜ ਕੇ ਨਹੀਂ ਲਿਆਉਂਦੇ ਜਿਹੜੀ ਅਸੀਂ ਇਹ 'ਚ ਪਾਉਂਦੇ ਵੀ ਇਹ ਜਿਹਾ ਕੋਈ ਚਮਤਕਾਰ ਕਰ ਦਿੰਦਾ।
ਜੀ,
ਬਹੁਤ ਜਨਰਲ ਚੀਜ਼ਾਂ ਨੇ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਲੀਵਰ ਦੀ ਫੰਕਸ਼ਨਿੰਗ ਨੂੰ ਇੰਪਰੂਵ ਕਰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਇੰਨਾ ਸਤਿਕਾਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਦਾ। ਫਰੂਕੀ ਜੀ, ਇੱਕ ਨਾ ਬਹੁਤ ਵੱਡੀ ਤਰਾਸਦੀ ਆ ਆਪਣੇ ਅੱਜ ਦੇ ਸਮੇਂ ਦੇ ਵਿੱਚ, ਉਹ ਇਹ ਆ ਵੀ ਅੱਗੇ ਆਪਣੀ ਫੈਮਿਲੀਜ਼ ਹੁੰਦੀ ਸੀਗੀ ਜੁਆਇੰਟ। ਜਦੋਂ ਜੁਆਇੰਟ ਫੈਮਿਲੀ ਹੁੰਦੀਆਂ ਸੀਗੀਆਂ ਤਾਂ ਉਸ ਵਕਤ ਅੰਬ ਦੀ ਕੀ ਕੀਮਤ ਆ, ਅਮਰੂਦ ਦੀ ਕੀ ਕੀਮਤ ਆ, ਚੁਕੰਦਰ ਦੀ ਕੀ ਕੀਮਤ ਆ, ਨਿੰਮ ਦੀ ਕੀ ਕੀਮਤ ਆ ਤੇ ਕਰੇਲੇ ਦੀ ਕੀ ਕੀਮਤ ਆ, ਇਹ ਸਾਨੂੰ ਸਾਡੇ ਆਪ ਦੀ ਦੱਸ ਦਿੰਦੇ ਸੀਗੇ। ਪਰ ਅੱਜ ਤਰਾਸਦੀ ਇਹ ਆ ਵੀ ਸਾਨੂੰ ਇਸ ਤਰ੍ਹਾਂ ਦੀ ਕੰਟੈਂਟ ਇਹਨੂੰ ਕਹਿ ਦਿੰਦੇ ਆ, ਇਹਨੂੰ ਵੀਡੀਓਗ੍ਰਾਫੀ ਕਹਿ ਦਿੰਦੇ ਆ, ਇਨਫਲੂਐਂਸਰਸ ਕਹਿ ਦਿੰਦੇ ਆ, ਉਹ ਲੋਕ ਆ ਕੇ ਅੱਜ ਸਾਨੂੰ ਦੱਸ ਰਹੇ ਨੇ ਕਿਉਂ ਸਾਡੇ ਪਰਿਵਾਰ ਛੋਟੇ ਹੋ ਗਏ। ਸਭ ਤੋਂ ਵੱਡੀ ਸਾਡੇ ਚਪੇੜ ਅੱਜ ਦੇ ਸਮੇਂ 'ਚ ਇਹੀ ਆ ਵੀ ਸਾਡੇ ਮਾਪੇ ਤੋਂ ਅਸੀਂ ਦੂਰ ਹੋ ਗਏ ਔਰ ਅਸੀਂ ਆਪਦੇ ਆਪ ਨੂੰ ਸਭ ਤੋਂ ਸਿਆਣੇ ਸਮਝਦੇ ਹਾਂ। ਤਾਂ ਜਿਨ੍ਹਾਂ ਘਰਾਂ ਦੇ ਵਿੱਚ ਅਗਰ ਮਾਪੇ ਅੱਜ ਤੁਸੀਂ ਰਿਸਪੈਕਟ ਨਾਲ ਰੱਖਦੇ ਹੋ, ਸਹੀ ਸਲਾਮਤ ਰੱਖਦੇ ਹੋ, ਔਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਤੁਸੀਂ ਮਾਪੇ ਨੂੰ ਨਹੀਂ ਰੱਖਿਆ, ਮਾਪੇ ਨੇ ਤੁਹਾਨੂੰ ਰੱਖਿਆ, ਤਾਂ ਤੁਹਾਨੂੰ ਸਾਰੀ ਉਮਰ ਬਿਮਾਰੀਆਂ ਇਹ ਸਾਰੀ ਚੀਜ਼ਾਂ ਤੋਂ ਦੂਰ ਰਹੋ, ਕਿਉਂਕਿ ਮਾਂ ਦੀ ਦੁਆ ਤੇ ਬਾਪੂ ਦਾ ਜਿਹੜਾ ਆਸ਼ੀਰਵਾਦ ਆ ਉਹਦੇ 'ਚ ਬਹੁਤ ਜ਼ਿਆਦਾ ਬਲ ਆ। ਤੁਸੀਂ ਦੇਖੋ, ਤੁਸੀਂ ਅਕਸਰ ਸੁਣਿਆ ਹੋਊਗਾ ਵੀ ਅਸੀਂ ਅੰਬ ਖਾਦਾ ਹੀ ਸਾਡੇ ਧੱਫੜ ਹੋ ਗਏ, ਅਸੀਂ ਅੰਬ ਖਾਦਾ ਸਾਡੇ ਪਾਕ ਪੈ ਗਈ, ਅਸੀਂ ਅੰਬ ਖਾਦਾ ਸਾਡੇ ਫਿੰਸੀ ਫੋੜੇ ਦਾਗ ਜਾਂ ਇੱਕ ਚਪਾਕੀ ਨਾਮ ਦੀ ਬਿਮਾਰੀ ਹੁੰਦੀ ਆ ਜਿਹਦੇ 'ਚ ਖਾਜ ਬਹੁਤ ਹੁੰਦੀ ਆ, ਉਹ ਹੋ ਗਈ। ਮਸਲਾ ਇਹ ਆ, ਜੇ ਕਿਤੇ ਆਪਾਂ ਘਰੇ, ਜਿਵੇਂ ਮੈਂ ਉਹੀ ਗੱਲ ਕਹਿੰਦਾ ਬਾਰ-ਬਾਰ ਵੀ ਆਪਾਂ ਕਿਸੇ ਨੂੰ ਗੱਲ ਕਵਾਂਗੇ ਤਾਂ ਉਹ ਵੀ ਨਹੀਂ ਸਹੀ। ਤੁਸੀਂ ਇੱਕ ਗੱਲ ਸਮਝਿਓ, ਜਿਹੜਾ ਅੰਬ ਆ ਇਹ ਗਰਮੀ ਗਰਮੀ ਕਿਉਂ ਆਉਂਦਾ ਜੀ? ਜੇ ਇਹ ਚਪਾਕੀਆਂ ਕਰਦਾ, ਫੋੜੇ ਕਰਦਾ, ਫਿੰਸੀਆਂ ਕਰਦਾ, ਪਸ ਭਰਦਾ, ਪਾਕਾ ਲੈ ਕੇ ਆਉਂਦਾ, ਤਾਂ ਇਹ ਗਰਮੀ ਗਰਮੀ ਹੀ ਕਿਉਂ ਆਉਂਦਾ? ਗਰਮੀ ਗਰਮੀ ਇਹ ਤਾਂ ਆਉਂਦਾ ਜਦੋਂ ਬਾਹਰਲੇ ਮੌਸਮ ਦੇ ਵਿੱਚ ਗਰਮੀ ਆ ਤਾਂ ਆਪਣਾ ਸਰੀਰ ਆਪਦੇ ਆਪ ਨੂੰ ਨਾਰਮਲ ਟੈਂਪਰੇਚਰ ਰੱਖਣ ਤੇ ਜ਼ੋਰ ਲਾਉਂਦਾ। ਜਦੋਂ ਬਾਹਰਲੇ ਟੈਂਪਰੇਚਰ ਦੇ ਵਿੱਚ ਠੰਡ ਆ, ਤੁਹਾਡਾ ਟੈਂਪਰੇਚਰ ਅੰਦਰੋਂ ਇਨਕਰੀਜ਼ ਰਹਿੰਦਾ। ਕਿਉਂ? ਕਿਉਂਕਿ ਉਹਨੇ ਅੰਦਰ ਹੀਟ ਰੱਖਣੀ ਹੈ, ਕਿਉਂਕਿ ਬਾਹਰ ਠੰਡ ਆ। ਹੁਣ ਇੱਥੇ ਬਾਹਰ ਹੀ 50 ਡਿਗਰੀ ਨੂੰ ਟੱਚ ਹੋ ਰਿਹਾ ਵਾ, ਤਾਂ ਤੁਹਾਡਾ ਸਰੀਰ ਉਹਨੂੰ ਕੰਟਰੋਲ ਕਰਨ ਵਾਸਤੇ ਆਪਦੇ ਆਪ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਉਹਨੂੰ ਕੰਟਰੋਲ ਰੱਖਦਾ। ਤਾਂ ਹੀ ਕਰਕੇ ਤੁਸੀਂ ਦੇਖਿਆ ਹੋਊਗਾ ਜਦੋਂ ਗਰਮੀ ਹੁੰਦੀ ਆ ਉਦੋਂ ਫਿਰ ਵੀ ਭੁੱਖ ਲੱਗਦੀ ਹੈ। ਸਰਦੀ 'ਚ ਤੁਸੀਂ ਦੇਖੋ ਪਨੀਰ, ਭੁਰਜੀ, ਆਪਣਾ ਛੋਲੇ ਹੋ ਗਏ, ਦਾਲਾਂ ਹੋ ਗਈਆਂ, ਫਿਰ ਉਹ ਤੋਂ ਬਾਅਦ ਜਿਹੜੇ ਮਗਜ ਹੋ ਗਏ, ਬਦਾਮ ਹੋ ਗਿਆ, ਇਹ ਸਾਰਾ ਕੁਝ ਆਪਾਂ ਸਿਆਲਾਂ 'ਚ ਵੱਧ ਖਾਂਦੇ ਹਾਂ। ਜਦੋਂ ਗਰਮੀ ਆ ਜਾਂਦੀ ਆਪਾਂ ਇਹ ਸਾਰਾ ਕੁਝ ਬੰਦ ਕਰਕੇ ਨਾਰਮਲ ਰੋਟੀ ਫਿਰ ਵੀ ਖਾਂਦੇ ਰਹਿੰਦੇ ਹਾਂ, ਗੂੰਦ ਕਤੀਰਾ ਖਾਂਦੇ ਰਹਿੰਦੇ ਹਾਂ। ਜਿਹੜੀ ਆ ਜਾਂਦਾ ਮੌਸਮ, ਜਿਹੜਾ ਬਾਰਿਸ਼ਾਂ ਵਾਲਾ ਮੌਸਮ ਆ, ਉਸੇ ਵੇਲੇ ਅੰਬ ਆਉਂਦੇ ਆ। ਤੁਸੀਂ ਦੇਖੋ ਕੁਦਰਤ ਦਾ ਕਿੱਡਾ ਜ਼ਬਰਦਸਤ ਸਿਗਨਲ ਆ ਵੀ ਬਾਰਿਸ਼ਾਂ ਆ ਗਈਆਂ ਤੇ ਅੰਬ ਮਾਰਕੀਟ 'ਚ ਅਵੇਲੇਬਲ ਆ। ਸਭ ਤੋਂ ਵੱਡਾ ਨੁਕਸ ਸਾਡੇ ਵਿੱਚ ਕੀ ਆ, ਅਸੀਂ ਜਦੋਂ ਅੰਬ ਲੈਣ ਜਾਂਦੇ ਹਾਂ ਅਗਲੇ ਨੂੰ ਪਹਿਲਾਂ ਹੀ ਪੁੱਛ ਰਹੇ ਨੇ ਮਿੱਠੇ ਆ ਨਾ। ਜਦੋਂ ਤੁਸੀਂ ਅਗਲੇ ਨੂੰ ਕਹਤਾ ਵੀ ਮਿੱਠੇ ਆ ਕਿ ਨਹੀਂ ਮਿੱਠੇ, ਤਾਂ ਅਗਲਾ ਇਸ ਗੱਲ ਦਾ ਜਵਾਬ ਰੈਡੀ ਰੱਖੀ ਬੈਠਾ, ਕਾਟ ਕੇ ਦਿਖਾਓ। ਤੁਸੀਂ ਦੇਖੋ ਅਗਲੇ ਨੂੰ ਇੰਨਾ ਕੌਨਫੀਡੈਂਸ ਕਿਵੇਂ ਵੀ ਉਹਦੇ ਅੰਬ ਮਿੱਠੇ ਆ ਕਿ ਖੱਟੇ ਆ। ਅਗਲਾ ਕਹਿੰਦਾ ਕੱਟ ਕੇ ਦਿਖਾਵਾਂ, ਖਵਾਵਾਂ ਤੁਹਾਨੂੰ। ਜਦੋਂ ਉਹਨੇ ਕੱਟ ਕੇ ਤੁਹਾਨੂੰ ਇੱਕ ਬਾਈਟ ਦੀ, ਤੁਸੀਂ ਕਿਹਾ ਓਏ ਹੋਏ ਹੋਏ ਬੜਾ ਮਿੱਠਾ ਜੀ। ਇਹ ਫਿਰ ਤੁਸੀਂ ਇੱਕ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਬਹੁਤਾ ਕੌੜਾ ਬੋਲੇ ਨਾ ਉਹਨੂੰ ਨੇੜੇ ਰੱਖੋ। ਤੇ ਆਪਣੇ ਲੋਕ ਅੱਜ ਦੇ ਸਮੇਂ 'ਚ ਕਲੇਸ਼ ਤੋਂ ਭੱਜਦੇ ਆ, ਲੋਕ ਕਹਿੰਦੇ ਕਲੇਸ਼ ਨਾ ਹੋਵੇ, ਆਪਦਿਆਂ ਤੋਂ ਦੂਰ ਹੋ ਜਾਓ, ਆਪਦਿਆਂ ਦੇ ਨਾਲ ਮਤਭੇਦ ਨਾ ਰਹਿਣ, ਜਿਹੜੇ ਮਤਭੇਦ ਨੇ ਉਹ ਕਲੀਅਰ ਨਾ ਹੋਣ, ਦੂਰ ਹੋ ਜਾਏ, ਹੱਲ। ਫਰੂਕੀ, ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈ ਨਾ ਇਹਦੇ ਵਿੱਚ ਅਸੀਂ ਆਪ ਇਸ ਚੀਜ਼ ਨੂੰ ਹੈਰਾਨ ਮੰਨਦੇ ਹਾਂ, ਔਰ ਅਸੀਂ ਇਹਨੂੰ ਜੇ ਆਪਾਂ ਸਮਝਦਾਰੀ ਨਾਲ ਸਮਝੀਏ ਤਾਂ ਮੈਂ ਤੁਹਾਨੂੰ ਇੱਕ ਬੜੀ ਸਪਸ਼ਟ ਜਿਹੀ ਗੱਲ ਕਹਿਣਾ ਵੀ ਅਸੀਂ ਕੋਈ ਅਫਗਾਨਿਸਤਾਨ ਤੋਂ ਜੜੀ ਬੂਟੀ ਦਾ ਜਹਾਜ਼ ਤੇ ਜਾ ਕੇ ਤੋੜ ਕੇ ਨਹੀਂ ਲਿਆਉਂਦੇ ਜਿਹੜੀ ਅਸੀਂ ਇਸ ਪਾਉਂਦੇ ਵੀ ਇਹ ਜਿਹਾ ਕੋਈ ਚਮਤਕਾਰ ਕਰ ਦਿੰਦਾ।
ਜੀ,
ਬਹੁਤ ਜਨਰਲ ਚੀਜ਼ਾਂ ਨੇ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਲੀਵਰ ਦੀ ਫੰਕਸ਼ਨਿੰਗ ਨੂੰ ਇੰਪਰੂਵ ਕਰਦੀਆਂ ਨੇ। ਜਦੋਂ ਲੀਵਰ, ਇੱਕ ਗੱਲ ਮੇਰੀ ਜਿੰਨੇ ਵੀ ਲੋਕ ਇਹ ਗੱਲ ਸੁਣਦੇ ਆ, ਸਪਸ਼ਟ ਮੈਂ ਤੁਹਾਨੂੰ ਸਿੱਧੇ ਸ਼ਬਦਾਂ 'ਚ ਗੱਲ ਕਹਿਣਾ, ਆਪਣੇ ਸਰੀਰ ਦੇ ਅੰਦਰ ਯੂਰਿਕ ਐਸਿਡ ਹਮੇਸ਼ਾ ਹੁੰਦਾ, ਆਪਣੇ ਸਰੀਰ ਦੇ ਅੰਦਰ ਕੋਲੇਸਟ੍ਰੋਲ ਹਮੇਸ਼ਾ ਹੁੰਦਾ, ਆਪਣੇ ਸਰੀਰ ਦੇ ਅੰਦਰ ਬੈਡ ਕੋਲੇਸਟ੍ਰੋਲ ਵੀ ਹਮੇਸ਼ਾ ਹੁੰਦਾ, ਗੁੱਡ ਕੋਲੇਸਟ੍ਰੋਲ ਵੀ ਹਮੇਸ਼ਾ ਹੁੰਦਾ। ਪਰ ਜਿਹੜੇ ਲੋਕ ਗੱਲ ਕਰਦੇ ਵੀ ਬਿਲਕੁਲ ਜ਼ੀਰੋ ਹੋ ਜਾਈ ਜੀ ਯੂਰਿਕ ਐਸਿਡ, ਜੇ ਜ਼ੀਰੋ ਹੋ ਗਿਆ ਨਾ ਫਿਰ ਲਚਕ ਨਹੀਂ ਰਹਿਣੀ। ਅੱਜ ਜਿਹੜੇ ਤੁਰੇ ਫਿਰਦੇ ਆਪਾਂ ਮੜਕ ਦੇ ਨਾਲ, ਇਹ ਮੜਕ ਵਾਸਤੇ ਵੀ ਯੂਰਿਕ ਐਸਿਡ ਦੀ ਲੋੜ ਆ। ਇਹ ਸਟਰੈਂਥ ਆ ਤੁਹਾਡੇ ਸਰੀਰ ਦੀ, ਪਰ ਜਦੋਂ ਇਹ ਵੱਧ ਜੇ ਤਾਂ ਇੱਥੇ ਇਹਨੇ ਰੋਕ ਦੇਣਾ, ਮੁੜ ਕੇ ਹੱਥ ਨਾ ਖੁੱਲਣ ਜੋਗਾ ਨਾ ਬੰਦ ਹੋਣ ਜੋਗਾ, ਜਿਹਨੂੰ ਆਪਾਂ ਦੂਸਰੀ ਭਾਸ਼ਾ ਦੇ ਵਿੱਚ ਗਠੀਆ ਵੀ ਕਹਿੰਦੇ ਨੇ ਜਾਂ ਆਰਏ ਫੈਕਟਰ ਜਿਹਦਾ ਵੱਧ ਜਾਂਦਾ, ਤਾਂ ਯੂਰਿਕ ਐਸਿਡ ਦੀ ਮਾਤਰਾ ਹੀ ਇੰਨੀ ਵੱਧ ਗਈ, ਕੋਲੇਸਟ੍ਰੋਲ ਦੀ ਮਾਤਰਾ ਹੀ ਇੰਨੀ ਵੱਧ ਗਈ, ਇਹ ਸਾਰੀਆਂ ਚੀਜ਼ਾਂ ਵਧੀਆਂ ਕਿਉਂ ਜੀ? ਜਦੋਂ ਸਾਡੇ ਲੀਵਰ ਨੇ ਪ੍ਰੋਪਰ ਐਂਜ਼ਾਈਮਸ ਬਣਾ ਕੇ ਉਹਨੂੰ ਡਾਈਜੈਸਟ ਕਰਕੇ ਨਹੀਂ ਉਹਨੂੰ ਯੂਟਿਲਾਈਜ਼ ਕੀਤਾ। ਮੈਂ ਇੱਕ ਛੋਟਾ ਜਿਹਾ ਟਿਪ ਦਿੰਦਾ, ਤੁਸੀਂ ਪ੍ਰੈਕਟੀਕਲ ਜਿੰਨੇ ਲੋਕ ਤੁਸੀਂ ਮਿੱਠਾ ਖਾਣ ਦੇ ਸ਼ੌਕੀਨ ਹੋ, ਤੁਸੀਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਸੀਂ ਜੋ ਮਿੱਠਾ ਖਾਣਾ ਖਾ ਲਿਆ ਜੀ, ਮਿੱਠਾ ਖਾਂਦੇ ਸਾਰ 20 ਤੋਂ 25 ਮਿੰਟ ਘੜੀ ਤੇ ਟਾਈਮਰ ਲਾ ਲਓ ਤੇ ਤੁਰੀ ਚੱਲੋ। ਸ਼ੂਗਰ ਇੱਕ ਇਹੋ ਜਿਹੀ ਚੀਜ਼ ਹੈ, ਬਹੁਤ ਇੰਸਟੈਂਟਲੀ ਆਪਣੇ ਬਲੱਡ ਦੇ ਵਿੱਚ ਮਿਕਸ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਸ਼ੂਗਰ ਖਾਓ, ਆਪਦੀ ਸ਼ੂਗਰ ਹੁਣ ਟੈਸਟ ਕਰੋ, ਸ਼ੂਗਰ ਖਾ ਕੇ ਫਿਰ ਟੈਸਟ ਕਰੋ, ਤੁਹਾਡਾ ਉਨੇ 'ਚ ਫਰਕ ਪਤਾ ਲੱਗਣ ਲੱਗ ਜਾਂਦਾ ਲੋਕਾਂ ਦੇ। ਤੁਸੀਂ ਸ਼ੂਗਰ ਖਾ ਲਈ, ਕੁਛ ਵੀ ਚੀਜ਼ ਮਿੱਠੀ ਖਾ ਲਈ, 20-25 ਮਿੰਟ ਉਸੇ ਟਾਈਮ ਤੁਸੀਂ ਸੈਰ ਕਰਨੀ ਸ਼ੁਰੂ ਕਰ ਦਿਓ, ਤੁਹਾਡੀ ਉਹੀ ਇਨਸੂਲਿਨ ਲੈਵਲਸ ਯੂਟਿਲਾਈਜ਼ ਹੋ ਗਏ। ਜਦੋਂ ਆਪਾਂ ਬੈਠੇ ਆ ਨਾਲ ਖਾ ਵੀ ਲਿਆ ਤੇ ਉਦੋਂ ਬਾਅਦ ਉਹ ਹੌਲੀ ਹੌਲੀ, ਜਦੋਂ ਪਹਿਲਾਂ ਤਾਂ ਪੈਨਕ੍ਰੀਅਸ ਨੇ ਜ਼ੋਰ ਲਾਉਣਾ ਵੀ ਕਿਸੇ ਹਿਸਾਬ ਨਾਲ ਇਹਨੂੰ ਪਚਾ ਕੇ ਇਹਦੀ ਜਿਹੜੀ ਗਲੂਕੋਜ਼ ਬਣਾ ਕੇ ਯੂਟਿਲਾਈਜ਼ ਕਰਨਾ, ਜਦੋਂ ਯੂਜ਼ ਨਹੀਂ ਹੋਣੀ ਫਿਰ ਉਹਨੇ ਚੱਕ ਕੇ ਫੈਟਸ ਦੇ ਵਿੱਚ ਜਾ ਕੇ ਸਟੋਰ ਕਰ ਦੇਣੀ। ਜਦੋਂ ਫੈਟਸ ਦੇ ਵਿੱਚ ਸਟੋਰ ਹੋ ਗਈ, ਹੁਣ ਪੈਨਕ੍ਰੀਅਸ ਦਾ ਜ਼ੋਰ ਲੱਗੀ ਜਾਂਦਾ ਨਹੀਂ ਉਹਨੂੰ ਪਚਾਉਣ ਵਾਸਤੇ, ਤੇ ਇੱਕ ਲਿਮਿਟ ਤੱਕ ਹੀ ਉਹਨੇ ਜ਼ੋਰ ਲਾਉਣਾ, ਉਦੋਂ ਬਾਅਦ ਤੁਹਾਡੀ ਇਨਸੂਲਿਨ ਰੈਜ਼ਿਸਟੈਂਸ ਵੱਧ ਜਾਣੀ ਆ। ਮੁੜ ਕੇ ਤੁਸੀਂ ਜਿੰਨਾ ਮਿੱਠਾ ਖਾਓਗੇ ਤੁਹਾਡੀ ਡਾਇਬੀਟੀਜ਼ ਹੀ ਵਧਣੀ, ਡਾਇਬੀਟੀਜ਼ ਕੰਟਰੋਲ ਕਦੇ ਹੋਣੀ ਨਹੀਂ। ਮੈਂ ਇੱਕ ਗੱਲ ਕਹਿਣਾ ਹੁੰਦਾ ਜੀ, ਚਾਹੇ ਉਹ ਕੋਈ ਐਸਿਡ ਵਾਲੀ ਦਵਾਈ ਹੈ, ਚਾਹੇ ਕੋਈ ਲੀਵਰ ਵਾਸਤੇ ਦਵਾਈ ਹੈ, ਚਾਹੇ ਸਾਡਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹਨੂੰ ਆਪਾਂ ਹੁਣ ਸਾਈਡ ਤੇ ਰੱਖਦੇ ਆ। ਜਿਹੜਾ ਅੰਬ ਆ, ਅਮਰੂਦ ਆ, ਚੁਕੰਦਰ ਆ, ਕੇਲਾ ਵਾ, ਨਿੰਬੂ ਆ, ਲਸਣ ਆ, ਪਿਆਜ਼ ਆ, ਜਿੰਨੀਆਂ ਚੀਜ਼ਾਂ ਆਪਣੇ ਆਮ ਘਰਾਂ ਦੇ ਵਿੱਚ, ਜੀਰਾ ਵਾ, ਸੌਂਫ ਆ, ਅਜਵਾਇਣ ਆ, ਇਹ ਸਾਰੀਆਂ ਚੀਜ਼ਾਂ ਰਾਮਬਾਣ ਨੇ। ਮਸਲਾ ਇਹ ਆ ਸਾਨੂੰ ਇਹਨਾਂ ਦੀ ਕਦਰ ਨਹੀਂ ਆਈ। ਦੂਸਰੀ ਸਭ ਤੋਂ ਵੱਡੀ ਜਿਹੜੀ ਸਾਡੇ ਅੱਜ ਦੇ ਸਮਾਜ ਦੇ ਵਿੱਚ ਸਾਡੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਆ ਵੀ ਅਸੀਂ ਛੋਟੇ ਛੋਟੇ ਪਰਿਵਾਰਾਂ ਦੇ ਵਿੱਚ ਵੰਡੇ ਗਏ। ਹੁਣ ਨਾ ਘਰ ਵਾਲੀ ਨੂੰ ਕੁਝ ਪਤਾ, ਨਾ ਬੰਦੇ ਨੂੰ ਕੁਝ ਪਤਾ, ਤੇ ਕਰ ਲਏ ਜਵਾਕ।
ਹੁਣ ਉਹ ਮਾਂ-ਬਾਪ ਨੂੰ ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਇੱਕ ਇੱਕ ਸਾਲ ਦੇ ਬੱਚੇ ਨੂੰ ਪੋਟੀ ਆ ਰਹੀ ਹੈ ਜੀ, ਪੋਟੀ ਉਹ ਕਹਿੰਦੇ ਜੀ ਪਤਲੀ ਆ ਰਹੀ, ਕੋਈ ਦਵਾਈ ਦੇ ਦਿਓ ਸਾਨੂੰ। ਉਹ ਮੈਂ ਕਿਹਾ ਯਾਰ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ, ਇੱਕ ਸਾਲ ਦਾ ਜਵਾਕ ਆ, ਪੋਟੀ ਜ਼ਿਆਦਾ ਆ ਰਹੀ ਆ, ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਬਸ ਦਵਾਈ ਕੋਈ ਦੇ ਦਿਓ ਜਿਹਦੇ ਨਾਲ ਸੈੱਟ ਹੋ ਜੇ। ਇਹਦਾ ਮਤਲਬ ਤੁਸੀਂ ਇਹ ਸੋਚ, ਇੱਥੋਂ ਇੱਕ ਚੀਜ਼ ਦਾ ਆਪਾਂ ਨੂੰ ਗੈਸ ਲਾ ਲੈਣਾ ਚਾਹੀਦਾ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਸਾਡੇ ਤੋਂ ਹੀ ਡੇਂਜਰ 'ਚ ਆ। ਅਸੀਂ ਉਹਨਾਂ ਵਾਸਤੇ ਸਭ ਤੋਂ ਵੱਡੇ ਡੇਂਜਰਸ ਬੰਦੇ ਆ, ਕਿਉਂਕਿ ਅਸੀਂ ਉਹਨਾਂ ਨੂੰ ਪੈਦਾ ਹੁੰਦੇ ਸਾਰ ਕੀ ਦੇਖ ਰਹੇ ਹਾਂ? ਯਾਰ, ਇਹਦੇ 'ਚ ਆਹ ਕਮੀ ਹੈ, ਇਹਨੂੰ ਮਲਟੀਵਿਟਾਮਿਨ ਦਿਓ। ਇਹਦੇ 'ਚ ਆਹ ਕਮੀ ਹੈ, ਇਹਨੂੰ ਆਇਰਨ ਦਿਓ। ਇਹਦੇ 'ਚ ਆਹ ਕਮੀ ਹੈ, ਇਹਨੂੰ ਆਹ ਦਿਓ। ਤੇ ਅੰਬ ਸਾਡੇ ਫੁੱਫੜ ਖਾ ਗਏ ਤੇ ਉਦੋਂ ਪੈ ਗਿਆ ਪੜਾਕਾ, ਤਾਂ ਨਹੀਂ ਖਾਣਾ। ਤੁਸੀਂ ਅਕਲ ਨੂੰ ਹੱਥ ਕੌਣ ਮਾਰੂ? ਔਰ ਇਹੀ ਚੱਕਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਜੇਕਰ ਸਹੀ ਪ੍ਰਚਾਰ ਕੀਤਾ ਜਾਵੇ ਤਾਂ ਵੈਦ ਘਟਣੇ ਚਾਹੀਦੇ ਆ, ਹਕੀਮ ਘਟਣੇ ਚਾਹੀਦੇ ਆ, ਡਾਕਟਰ ਘਟਣੇ ਚਾਹੀਦੇ ਆ, ਪਰ ਲੋੜ ਦਿਨ ਪਰ ਦਿਨ ਵੱਧਦੀ ਜਾ
ਵੱਧ ਜਾਂਦੀ।